लाइन में चले और कृपा रथ को आगे आने दें। सभी ने रथ के पीछे ही चलना है।
ਹਨੂੰਮਾਨ ਜਯੰਤੀ ਦੀ ਸਾਰੇ ਹਨੂੰਮਾਨ ਭਗਤਾਂ ਨੂੰ ਬਹੁਤ ਵਧਾਈ ਦਿੰਦਾ ਤੇ ਮੈਂ ਖੁਦ ਵੀ ਬੜਾ ਭਾਗਾਂ ਵਾਲਾ ਮਹਿਸੂਸ ਕਰ ਰਿਹਾ ਕਿ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣਨ ਦਾ ਜਿਹੜਾ ਮੈਨੂੰ ਮੌਕਾ ਉਹ ਮਿਲਿਆ। ਤੇ ਅੱਜ ਦੇ ਦਿਨ ਮੈਂ ਹੀ ਪ੍ਰਭੂ ਦੇ ਹਨੂੰਮਾਨ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਨੂੰ ਸਾਰਿਆਂ ਨੂੰ ਤਾਕਤ ਬਖਸ਼ਣ, ਬਲ ਬਖਸ਼ਣ ਕਿ ਅਸੀਂ ਜੋ ਸਮਾਜ ਦੀਆਂ ਬੁਰਾਈਆਂ ਨੇ, ਜੋ ਸਮਾਜ ਦੀਆਂ ਕੁਰੀਤੀਆਂ ਨੇ, ਉਹਨਾਂ ਵਿਰੁੱਧ ਤਕੜੇ ਹੋ ਕੇ ਜਿਹੜੀ ਲੜਾਈ ਹੈ ਉਹ ਲੜ ਸਕੀਏ ਤੇ ਜੋ ਪਬਲਿਕ ਨੁਮਾਇੰਦਾ ਹੋਣ ਦੇ ਨਾਤੇ ਲੋਕਾਂ ਦੀਆਂ ਸਾਡੇ ਤੋਂ ਬਹੁਤ ਉਮੀਦਾਂ ਨੇ, ਇਮਾਨਦਾਰੀ ਨਾਲ ਉਹਨਾਂ ਉਮੀਦਾਂ ਤੇ ਖਰੇ ਉਤਰੀਏ ਤੇ ਆਪਣੀ ਜਿਹੜੀ
ਅੱਜ ਸਾਡੇ ਆਰਾਧਿਆ ਦੇਵ ਭਗਵਾਨ ਸ੍ਰੀ ਹਨੂੰਮਾਨ ਜੀ ਦਾ ਜਨਮ ਦਿਵਸ ਹੈ, ਜੋ ਕਿ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਤੇ ਅਸੀਂ ਸਾਰੀ ਧਾਰਮਿਕ ਸੰਸਥਾਵਾਂ ਕੰਨੀਓਂ ਇੱਕ ਸਾਂਝੀ ਸ਼ੋਭਾ ਯਾਤਰਾ ਜਿਹੜੀ ਹੈਗੀ ਸ੍ਰੀ ਰਾਮ ਭਗਤ ਪਰਿਵਾਰ ਤੇ ਸਾਰੀ ਸੰਸਥਾਵਾਂ ਕੰਨੀਓਂ ਕੱਢੀ ਜਾ ਰਹੀ ਹੈ। ਅਸੀਂ ਸਾਰੇ ਰਾਮ ਭਗਤਾਂ ਨੂੰ, ਸਾਰੇ ਹਨੂੰਮਾਨ ਭਗਤਾਂ ਨੂੰ, ਸਾਰੇ ਸਨਾਤਨ ਧਰਮੀਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾਵਾਂ ਦਿੰਦੇ ਹਾਂ।
ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਹੈ?
ਪ੍ਰਮਾਤਮਾ ਦਾ ਨਾਮ ਹੈ ਜੀ, ਸਾਰੇ ਸ਼ਾਮਲ ਹੋਏ ਨੇ, ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਜੀ। ਸਾਰਿਆਂ ਨੂੰ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾਵਾਂ ਜੀ।
ਸਾਡੇ ਲੋਕਾਂ ਤੇ ਬਣਿਆ ਰਹੇ। ਮੈਂ ਹਮੇਸ਼ਾ ਕਹਿੰਦਾ, ਸੰਕਟ ਕਟੇ ਮਿਟੇ ਸਭ ਪੀੜਾ, ਜੋ ਸੁਮਿਰੇ ਹਨੁਮਤ ਬਲਬੀਰਾ। ਹਨੂਮਾਨ ਜੀ ਦੀ ਕਿਰਪਾ ਸਾਡੇ ਲੋਕਾਂ ਤੇ ਸਦੈਵ ਬਣੀ ਰਵੇ, ਸਦੈਵ ਸਾਡੇ ਲੋਕ ਸਨਾਤਨ ਧਰਮ ਨਾਲ ਜੁੜੇ ਰਹਿਣ। ਬਹੁਤ ਬਹੁਤ ਧੰਨਵਾਦ।
भी चले।
ਅੱਜ ਸਭ ਤੋਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਇਲਾਕਾ ਵਾਸੀਆਂ ਨੂੰ ਹਨੂੰਮਾਨ ਜਯੰਤੀ ਦੇ ਸ਼ੁਭ ਦਿਨ ਤੇ ਲੱਖ ਲੱਖ ਵਧਾਈ ਦਿੰਦਾ ਅਤੇ ਜੋ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹ ਇਸ ਚੀਜ਼ ਦਾ ਅੱਜ ਸਾਡੇ ਸਨਾਤਨ ਧਰਮ ਦਾ ਜੋ ਵਿਚਾਰ ਪ੍ਰਸਾਰ ਵੱਧ ਰਿਹਾ ਹੈ, ਉਸ ਨੂੰ ਹੁਲਾਰਾ ਦਿੰਦੇ ਹੋਏ ਅੱਜ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
कोई भी रथ के आगे ना चले। जिनके पास भी निशान है बालाजी महाराज के, तो सभी से विनती है, सभी से अनुरोध है कृपया रथ के पीछे ही चलना है। सभी व्यवस्था बनाए रखें,
ਸਾਰਾ ਸ਼ਹਿਰ ਅੱਜ ਰਾਮਮਯ ਹੋਣ ਜਾ ਰਿਹਾ ਹੈ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ।
क्योंकि आज।